ਟਰੈਕਟਰ ਫਸ ਗਿਆ ਏ।
ਇੱਕ ਖੋਲ੍ਹ ਲਾ, ਨਹੀਂ ਤੇ ਲੰਮਾ ਕਰ ਲਾ ਫੇਰ। ਇੱਕ ਪਾ ਲਾ, ਦੋ ਪੈਰ ਖੋਲ੍ਹ ਲਾ ਨਾ।
ਆਰਾਮ ਨਾਲ ਚੁੱਕ ਲਾ ਤਾਂ, ਤਾਂ ਚੁੱਕ ਲਾ। ਹੌਲੀ ਹੌਲੀ ਆਰਾਮ, ਹੌਲੀ ਹੌਲੀ। ਤਾਂ ਚੁੱਕ ਲਾ, ਲਿਫਟ ਤਾਂ ਚੁੱਕ ਲਾ। ਲਿਫਟ ਤਾਂ ਚੁੱਕ। ਹੈਂ?
ਬੈਕ ਕਰ ਬੈਕ।
ਵਿੱਚ ਨਾ ਫੌਜੀ, ਪਿੱਛੇ ਰਹਿ। 10 ਮਿੰਟ ਦੀ ਵੀਡੀਓ ਬਣੇ।
ਤੇਰਾ ਭਲਾ।
ਹੌਲੀ ਹੌਲੀ, ਹੌਲੀ ਹੌਲੀ। ਸਾਰਾ ਹੀ ਥੱਲੇ ਲੱਗ ਗਿਆ ਓਏ। ਫੋਟੋ ਖਿੱਚ, ਖਿੱਚ ਫੋਟੋ। ਮਿੱਟੀ ਨਹੀਂ। ਆਵੇਂ ਇੱਥੇ, ਇੱਥੇ ਰੁੜਿਆ ਨਾ। ਇੱਥੇ ਆਣ ਕੇ ਫਸਿਆ ਨਾ। ਇੱਥੇ ਆਣ ਕੇ ਫਸਿਆ, ਇੱਥੇ ਰੁੜਿਆ।
ਹੋ ਗਿਆ ਈ ਫਸ ਤੇ ਕੰਮ ਹੋ ਗਿਆ ਔਖਾ। ਤੈਨੂੰ ਕਿਹਾ ਸੀ ਨਾ ਗੇੜਾ ਦੇ। ਸਾਰੇ ਸੱਜਣਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਲਓ ਵੀ ਸੱਜਣੋ, ਲੱਗੇ ਸੀ ਅੱਜ ਕੱਦੂ ਕਰਨ ਤੇ ਪਾਣੀ ਲਾਇਆ ਸੀ ਦੋਵਾਂ ਪੈਲੀਆਂ ਦੇ ਵਿੱਚ, ਦੋ ਖੇਤਾਂ 'ਚ ਪਾਣੀ ਲਾਇਆ ਸੀ ਤੇ ਅਜੇ ਪਹਿਲਾ ਹੀ ਗੇੜਾ ਦਿੱਤਾ ਤੇ ਟਰੈਕਟਰ ਜਿਹੜਾ ਉਹ ਫਸ ਗਿਆ। ਪਤਾ ਨਹੀਂ ਇਹ ਕਿਹਦੀ ਭੈੜੀ ਨਜ਼ਰ ਲੱਗੀ ਐ, ਪਹਿਲਾ ਹੀ ਗੇੜਾ ਦਿੱਤਾ ਤੇ ਟਰੈਕਟਰ ਬਹਿ ਗਿਆ। ਸੋਨਾਲੀਕਾ 60 ਬਹਿਣਾ ਨਹੀਂ ਚਾਹੀਦਾ, 16 ਦੇ ਟਾਇਰ ਸੀ ਇਹਦੇ, ਟਾਇਰ ਵੀ ਕਾਫੀ ਵੱਡੇ ਸੀ ਤੇ ਖੁੱਭ ਵੀ ਵਾਹਵਾ ਹੀ ਗਿਆ। ਇੱਕ ਆ ਮਹਿੰਦਰਾ 275 ਲਿਆਂਦਾ ਸੀ ਤੇ ਇਹ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਟਰੈਕਟਰ ਵਾਹਵਾ ਖੁੱਭ ਗਿਆ ਆ। ਤੇ ਪੈਲੀ ਵੀ ਪੱਧਰੀ ਸੀ, ਕੋਈ ਬਹੁਤੀ ਇਹ ਨਹੀਂ ਕਿ ਕਿਤੇ ਕੋਈ ਟੋਏ ਟਿੱਬੇ ਵਾਲੀ ਗੱਲ ਸੀ ਜਾਂ ਕੋਈ ਚੂਹਿਆਂ ਦੀ ਖੁੱਡ ਸੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਚੂਹੇ ਚਾਵੇ ਕਿਤੇ ਚਕੋਰ ਲੱਗੀ ਹੋਵੇ। ਪੈਲੀ ਬਿਲਕੁਲ ਪੱਧਰੀ ਸੀ, ਲੇਜ਼ਰ ਲੈਵਲ ਕੀਤਾ ਸੀ ਤੇ ਲੇਜ਼ਰ ਲੈਵਲ ਕੀਤੀ ਪੈਲੀ ਦਾ ਵੀ ਬੇੜਾ ਗਰਕ ਹੋ ਗਿਆ। ਚਾਰ ਚੁਫੇਰੇ ਮਿੱਟੀ ਭਰ ਗਈ, ਹੱਲਾਂ ਲਾਈਆਂ ਤਾਂ ਵੀ ਗੱਲ ਨਹੀਂ ਬਣੀ ਤੇ ਐ ਭਾਊ ਕੋਲ ਵੀ ਗੱਲ ਨਹੀਂ ਬਣੀ। ਇਹ ਆਪ ਚੁੱਕਿਆ ਜਾਂਦਾ। ਸਾਨੂੰ ਤੇ ਇਹ ਵੀ ਇਹ ਨਾ ਫਸ ਜੇ ਕਿਤੇ, ਇਹ ਕਰਕੇ ਹੁਣ ਇਹਨੂੰ ਕੀਤਾ ਆ ਲਾਂਭੇ, ਹੱਲਾਂ ਮਾੜੀਆਂ ਮੋਟੀਆਂ ਇਹਨੇ ਖਿੱਚੀਆਂ ਨੇ ਤੇ ਟਰੈਕਟਰ ਮੰਗਾਇਆ ਹੁਣ ਦੂਜਾ 4 ਵੀਲ ਡਰਾਈਵ, ਉਹ ਆਉਂਦਾ ਆ ਤੇ ਉਹਦੇ ਨਾਲ ਵੇਖਦੇ ਆ ਨਿਕਲਦਾ ਕਿ ਨਹੀਂ ਨਿਕਲਦਾ। ਟਰੈਕਟਰ ਦਾ ਪਿਛਲਾ ਹਿੱਸਾ ਜਿਹੜਾ ਆ ਉਹ ਲੱਗ ਗਿਆ ਆ ਥੱਲੇ ਤੇ ਟਾਇਰ ਬਿਲਕੁਲ ਮਿੱਟੀ ਨਾਲ ਭਰ ਗਏ ਆ। 11 ਹੱਲਾਂ ਸੀ ਤੇ ਹੱਲਾਂ ਵੀ ਸਾਰੀਆਂ ਮਿੱਟੀ ਨਾਲ ਭਰ ਗਈਆਂ, ਇਹ ਵੀ ਕਾਫੀ ਭਾਰੀਆਂ ਹੋ ਗਈਆਂ ਤੇ ਪਾਣੀ ਪਾਣੀ ਹੋ ਗਿਆ ਗੋਡੇ ਗੋਡੇ ਤੱਕ, ਥੱਲੇ ਗਾਰਾ ਬਣ ਗਿਆ। ਟਰੈਕਟਰ ਪਿੱਛੋਂ ਵਾਹਵਾ ਲੱਗ ਗਿਆ ਤੇ ਜ਼ੋਰ ਤੇ ਲਾਇਆ ਬਥੇਰਾ, ਪਰ ਗੱਲ ਨਹੀਂ ਬਣੀ। ਫਿਰ ਵੀ ਕੱਢਣਾ ਤੇ ਹੈਗਾ ਹੀ ਆ ਇਹਨੂੰ। ਜਿਹੜੀ ਲੇਜ਼ਰ ਲੈਵਲ ਕੀਤੀ ਸੀ ਪੈਲੀ, ਉਹਦਾ ਕੰਮ ਹੋ ਗਿਆ, ਇਸ ਪਾਸੋਂ ਉੱਚੀ ਹੋ ਗਈ ਤੇ ਇੰਨੇ ਇੰਨੇ ਜਿਹੜੇ ਆ ਟੋਏ ਪੈ ਗਏ। ਅਜੇ ਸਰਦਾਰ ਸਾਹਿਬ ਕਹਿੰਦੇ ਸੀ ਕਿ ਮੈਂ ਕੱਦੂ ਕਰਦਾ ਆ, ਇਹਦੀ ਜਾਨ ਬਚ ਗਈ। ਇਹ ਟਰੈਕਟਰ ਮੈਂ ਆਪ ਫੜ ਲਿਆ ਤੇ ਮੇਰੇ ਕੋਲ ਫਸ ਗਿਆ। ਤੇ ਜੇ
ਜੇ ਕਿਤੇ ਮੈਂ ਫੜਦਾ, ਮੇਰਾ
ਤੇ ਤੈਨੂੰ ਛਿੱਤਰ ਵੀ ਪੈਣੇ ਸੀ ਨਾਲ। ਇਹ ਕਰਕੇ ਤੇਰੀ ਕਿਸਮਤ ਅੱਜ ਚੰਗੀ। ਹੈਂ, ਤੂੰ ਬਚ ਗਿਆ, ਨਹੀਂ ਤੇ ਜੇ ਕਿਤੇ ਤੇਰੇ ਕੋਲ ਬਹਿ ਜਾਂਦਾ ਨਾ, ਤੇ ਫੇਰ ਤੇਰੀ ਸੇਵਾ ਹੋਣੀ ਸੀ। ਹੈਂ?
ਫੇਰ ਮੇਰੀ ਸੇਵਾ ਹੋ ਜਾਣੀ ਕਿ ਅੱਜ ਤੂੰ
ਤੇ ਸਿਰਫ ਪਹਿਲਾ ਹੀ ਗੇੜਾ ਦਿੱਤਾ ਸੀ। ਕੱਲ੍ਹ ਚੰਗੀ ਭਲੀ ਜਿਹੜੀ ਆ ਵੱਟ ਲਿੰਬ ਲੁੰਬ ਕੇ ਮਿੱਟੀ ਮੁੱਟੀ ਲਾ ਕੇ ਛੱਡੀ ਸੀ ਵੀ ਭਾਈ ਸੁਹਾਗੇ ਦੇ ਨਾਲ ਇਹ ਟੁੱਟੇ ਨਾ, ਤੇ ਮਿੱਟੀ ਮੁੱਟੀ ਲਾ ਕੇ ਵਧੀਆ ਤਰੀਕੇ ਨਾਲ ਵੱਟ ਬੱਧੀ ਸੀ। ਪਹਿਲਾ ਹੀ ਗੇੜਾ ਲਾਇਆ ਜੇ ਦੋ ਖੇਤਾਂ ਚੋਂ, ਤੇ ਪਹਿਲੇ ਗੇੜੇ ਦੇ ਵਿੱਚ ਹੀ ਟਰੈਕਟਰ ਜਿਹੜਾ ਆ ਉਹ ਬਹਿ ਗਿਆ। ਤੇ ਬਹਿ ਵੀ ਪੱਧਰੇ ਜਿਹਾ ਹੀ ਗਿਆ, ਏਡਾ ਵੱਡਾ ਟੋਆ ਵੀ ਨਹੀਂ ਸੀ। ਸਿਰਫ ਹੱਲਾਂ ਪਿੱਛੇ ਹੋਣ ਕਰਕੇ ਹੱਲਾਂ ਫਸ ਗਈਆਂ ਤੇ ਟਰੈਕਟਰ ਜਿਹੜਾ ਉਹ ਨਿਕਲਿਆ ਨਹੀਂ, ਅੱਗੇ ਗਿਆ ਹੀ ਨਹੀਂ। ਤੇ ਪੈਲੀ ਜਿਹੜੀ ਆ ਲੇਜ਼ਰ ਲੈਵਲ ਕਰਾਈ ਸੀ, ਤੇ ਲੇਜ਼ਰ ਲੈਵਲ ਦਾ ਹੁਣ ਹੋ ਗਿਆ ਸਤਿਆਨਾਸ਼। ਪੈਲੀ ਸਾਰੀ ਇੱਥੋਂ ਨੁੱਕਰ ਜਿਹੜੀ ਆ ਉੱਚੀ ਨੀਵੀਂ ਹੋ ਗਈ, ਟਰੈਕਟਰ ਘੁੰਮ ਘੁੰਮ ਕੇ, ਤੇ ਅਜੇ ਵੀ ਟਰੈਕਟਰ ਨਿਕਲਿਆ ਨਹੀਂ ਆ। ਤੇ ਹੁਣ ਦੂਸਰਾ ਟਰੈਕਟਰ ਜਿਹੜਾ ਆ ਮੰਗਾਇਆ ਆ, ਤੇ ਉਹਨੂੰ ਅੱਗੇ ਪਾ ਕੇ ਤੇ ਫੇਰ ਟਰੈਕਟਰ ਕੱਢਦੇ ਆ। ਤੇ ਟਾਈਮ ਵਾਹਵਾ ਹੋ ਗਿਆ। ਸੋਚਿਆ ਵੀ ਠੰਡੇ ਠੰਡੇ ਕੱਦੂ ਹੋ ਜਾਊਗਾ, ਪਰ ਬਾਬੇ ਦੀ ਮਰਜ਼ੀ ਸੀ ਕਿ ਕੱਦੂ ਜਿਹੜਾ ਆ ਅੱਜ ਧੁੱਪੇ ਕਰਾਉਣਾ ਆ, ਤੇ ਇਸ ਕਰਕੇ ਟਾਈਮ ਵਾਹਵਾ ਹੋ ਗਿਆ ਤੇ ਧੁੱਪ 'ਚ ਕੱਦੂ ਹੋਣਾ। ਹੁਣ ਨੂੰ ਅਸੀਂ ਸੁਹਾਗਾ ਸੁਹਾਗਾ ਮਾਰ ਕੇ ਕੱਦੂ ਕਰਕੇ ਤੇ ਵਿਹਲੇ ਹੋ ਜਾਣਾ ਸੀ ਤੇ ਪਾਣੀ ਲਾ ਦੇਣਾ ਸੀ ਇਹ ਖੇਤ ਵਿੱਚ। ਪਰ ਮੈਨੂੰ ਲੱਗਦਾ ਕਿ ਅੱਜ ਦੀ ਵਾਰੀ ਜਿਹੜੀ ਆ ਇੱਥੇ ਹੀ ਲੰਘ ਜਾਣੀ ਆ। ਲਾਈਟ ਜਿਹੜੀ ਆ ਉਹ ਜਾਣ ਵਾਲੀ ਆ ਤੇ ਆਹ ਵੀ ਅੱਧਾ ਚੱਦਾ ਭਰ ਜਾਣਾ ਸੀ, ਪਰ ਟਰੈਕਟਰ ਫਸਣ ਕਰਕੇ ਇਹੋ ਹੀ ਮਸਾਂ ਹੋਣਾ ਹੈ ਅੱਜ। ਤੇ ਅਜੇ ਤੱਕ ਟਰੈਕਟਰ ਆਇਆ ਨਹੀਂ, ਵੇਟ ਕਰੀ ਜਾ ਰਹੇ ਆ, ਕਿਉਂਕਿ ਕਿਸੇ ਦੀ ਵੇਟ ਕਰਨੀ ਬਹੁਤ ਔਖੀ ਆ ਤੇ ਅਗਲੇ ਬੰਦੇ ਨੇ ਵੀ ਆਪਣੇ ਕੰਮ ਕਾਰ ਸੰਕੋਚ ਕੇ ਫੇਰ ਆਉਣਾ ਹੁੰਦਾ ਆ। ਤੇ ਵੀਰ ਆਉਂਦਾ ਆ ਤੇ ਫੇਰ ਟਰੈਕਟਰ ਕੱਢਦੇ ਆ ਤੇ ਫੇਰ ਕੱਦੂ ਕਰਦੇ ਆ। ਵੇਖੋ ਕਿੰਨਾ ਟਾਈਮ ਲੱਗਦਾ ਆ। ਲਓ ਜੀ, ਆ ਗਿਆ 4 ਵੀਲ ਡਰਾਈਵ ਟਰੈਕਟਰ। ਹੁਣ ਵੇਖਦੇ ਆ ਇਹ ਟਰੈਕਟਰ ਕੱਢਦਾ ਕਿ ਨਹੀਂ ਕੱਢਦਾ। ਉਦਾਂ ਤੇ ਧੂੜਾਂ ਪੱਟੀ ਆਉਂਦਾ ਏ। ਧਿਆਨ ਦੇ ਨਾਲ, ਵੱਟ ਦਾ ਅੱਗੇ ਬੇੜਾ ਗਰਕ ਹੋ ਗਿਆ ਈ ਉਹ। ਨਹੀਂ ਵੀ, ਇਹ ਨਹੀਂ ਪਰਵਾਹ ਕਰਦਾ, ਇਹ ਨਹੀਂ ਪਰਵਾਹ ਕਰਦਾ ਮਿੱਠਿਆ, ਇਹ ਨਹੀਂ ਪਰਵਾਹ ਕਰਦਾ। ਉਹ ਇਹਨੂੰ ਨਹੀਂ ਕੋਈ ਪਰਵਾਹ। ਲੈ, ਇਹ ਨਹੀਂ ਦੱਬਦਾ। ਲਿਆਓ ਵੀ ਟੋਜਨ ਪਾਈਏ ਉਹਦੇ ਸਿਆਂ।
ਆ ਲਓ ਜੀ, ਜੌਂਡੀਅਰ ਆ ਗਿਆ 4x4 5310।
ਆ ਟੋਜਨ ਹੀ ਬੜਾ ਤਗੜਾ ਆ। ਹਰਮਨ, ਫੜ ਓਏ।
ਜੌਂਡੀਅਰ 5310 ਸਾਫ਼ ਜੀ।
ਟੋਜਨ ਬੜਾ ਘੈਂਟ ਈ ਓ।
ਹੁਣ ਆ ਵੇਖੋ, ਜੇ ਨਿਕਲੂਗਾ ਤਾਂ ਵੇਖ ਲਾਂਗੇ, ਨਹੀਂ ਤਾਂ ਨਹੀਂ ਫਿਰ।
ਆ ਵੀ ਇੱਧਰ ਪਾ।
ਹਾਂ, ਬਾਹਰ ਇੱਧਰ ਪਾਓ, ਇੱਧਰ ਪਾਇਆ।
ਟੋਜਨ ਬੜਾ ਘੈਂਟ ਹੈ, ਟੋਜਨ ਇਦਾਂ ਦਾ ਚਾਹੀਦਾ ਵੈਸੇ ਰੱਖਣਾ। ਟੋਜਨ ਇਦਾਂ ਦਾ ਰੱਖਣਾ ਚਾਹੀਦਾ ਵਾ।
ਆ ਇੱਥੇ ਪਾਓ। ਇਹ ਜੇ ਪਾਓ ਨਾ ਪਾਲੇ ਹਾਂ, ਇਹ ਪਾ ਲਓ।
ਚੱਲ ਕਰ ਅੱਗੇ। ਬਣਾਈ ਜਾਈਂ, ਸਾਰੀ ਬਣਾਈ।
ਹਾਂ।
ਠੀਕ ਹੈ।
ਆ 2 ਸੈਕਿੰਡਾਂ 'ਚ ਕਰਤਾ ਜੌਂਡੀਅਰ। ਆ ਵੇਖੋ, ਮਿੰਟ 'ਚ ਹੀ ਕਰਤਾ ਜੌਂਡੀਅਰ ਨੇ। ਇੱਧਰ ਲੈ।
ਲਓ ਵੀ ਮਿੱਤਰੋ, ਟੋਜਨ ਜਿਹੜਾ ਨਾ, ਇਦਾਂ ਦਾ ਹੋਣਾ ਚਾਹੀਦਾ ਹੈ। ਬੜਾ ਘੈਂਟ ਆ, ਇੱਧਰ ਵੀ ਕੁੰਡੀ ਲੱਗੀ ਆ, ਇੱਧਰ ਵੀ ਕੁੰਡੀ ਪਈ ਆ। ਲੰਮਾ ਟੋਜਨ ਆ ਹੈਵੀ। ਟੋਜਨ ਦੀ ਕਿਤੇ ਵੀ ਲੋੜ ਪੈ ਸਕਦੀ, ਪਰ ਇਦਾਂ ਦਾ ਟੋਜਨ ਘਰ 'ਚ ਜ਼ਰੂਰ ਹੋਣਾ ਚਾਹੀਦਾ ਆ, ਖਾਸ ਕਰਕੇ ਵਾਹੀ ਜੋਤੀ ਵਾਲੇ ਬੰਦਿਆਂ ਨੂੰ। ਇਹ ਫੋਰ ਵੀਲ ਡਰਾਈਵ ਨੇ ਤੇ ਕੰਨੋਂ ਫੜ ਕੇ ਕੱਢਤਾ। ਫੇਰ ਤੇ ਅਸੀਂ ਖਪਣ ਡਏ ਸੀ। ਮਹਿੰਦਰ ਭਾਈ ਤੇ ਕਹਿੰਦੇ ਵੀ ਆਪਣੇ ਵੱਸ ਦੀ ਗੱਲ ਨਹੀਂ। ਤੇ ਜੌਨ ਡੀਅਰ ਫੋਰ ਵੀਲ ਨੇ ਕੰਨੋਂ ਫੜ ਕੇ ਕੱਢਤਾ, ਜਿੱਦਾਂ ਕੰਨੋਂ ਫੜ ਕੇ ਬੱਕਰੀ ਧੂਈ ਦੀ ਆ, ਏਦਾਂ ਟਰੈਕਟਰ ਬਾਹਰ ਕੱਢਤਾ। ਤੇ ਨਾਲ ਟੋਇਆ ਵੀ ਵਾਹਤਾ। ਇੰਨਾ ਟਰੈਕਟਰ ਖੁੱਭਿਆ ਸੀ ਜੀ। ਉਹ ਆਪ ਹਿਸਾਬ ਲਾ ਲਓ ਵੀ ਇਹ ਟਰੈਕਟਰ ਤੇ ਫੋਰ ਵੀਲ ਇੱਥੋਂ ਬਿਨਾਂ ਕਿਸੇ ਸਹਾਰੇ ਨਿਕਲ ਗਿਆ ਕੱਲਾ ਹੀ। ਫੋਰ ਵੀਲ ਡਰਾਈਵ ਦਾ ਆਹ ਫਾਇਦਾ ਹੁੰਦਾ ਆ ਤੇ ਫੋਰ ਵੀਲ ਡਰਾਈਵ ਜਿੱਥੇ ਮਰਜ਼ੀ, ਜਿੱਦਾਂ ਦਾ ਮਰਜ਼ੀ ਟੋਆ ਨਿਕਲ ਜਾਂਦਾ। ਸਾਡਾ ਸੰਧੂ ਜਿਹੜਾ ਜਵਾਬ ਦੇ ਗਿਆ।
ਹੁਣ ਵੇਖੋ ਹੱਲਾਂ ਸਿੱਧੀਆਂ ਕਰਕੇ ਫੇਰ ਪਾਉਂਦੇ।
ਧਿਆਨ ਰੱਖ, ਜਿਹੜਾ ਕੰਮ ਨੇ ਕੰਮ ਉਹ ਬਣਾਉਣਾ ਤੇ ਪਈ ਜਾਂਦਾ। ਸੋ ਫਾਈਨਲੀ ਟਰੈਕਟਰ ਨਿਕਲ ਗਿਆ, ਹੱਲਾਂ ਪੈ ਗਈਆਂ ਆ, ਕਿਉਂਕਿ ਇਹ ਸਾਡਾ ਬੰਦਾ ਜਿਹੜਾ ਫੋਰ ਵੀਲ ਡਰਾਈਵ ਵਾਲਾ ਆ, ਟੋਨੀ ਸੰਧੂ, ਇਹ ਬੰਦਾ ਬੜਾ ਮਾਹਰ ਆ ਇਹਨਾਂ ਚੀਜ਼ਾਂ ਦਾ ਤੇ ਸੰਦ ਬੜਾ ਪੂਰਾ ਕਾਇਮ ਕਰਕੇ ਰੱਖਦਾ ਆ। ਟੋਚਨ ਤੁਸੀਂ ਵੇਖ ਹੀ ਲਿਆ ਆ, ਟੋਚਨ ਕਿੱਦਾਂ ਦਾ ਰੱਖਿਆ। ਤੇ ਇਹਦੀ ਮਦਦ ਨਾਲ ਸਾਰਾ ਕੰਮ ਹੋ ਗਿਆ। ਹੁਣ ਦਿੰਦੇ ਆ ਗੇੜਾ ਤੇ ਕਰਦੇ ਆ ਕੱਦੂ।